ਪੰਜਾਬ ਵਿਧਾਨ ਸਭਾ ਚੋਣਾਂ ਦੇ ਸਭ ਤੋਂ ਤੇਜ਼ ਨਤੀਜੇ ਸਵੇਰੇ 8 ਵਜੇ ਤੋਂ ਲਗਾਤਾਰ ਫੇਸਬੁੱਕ, YouTube page ਅਤੇ Jagbani ਐਪਲੀਕੇਸ਼ਨ ਤੇ। ਦੇਖੋ ਕਿਸ ਨੂੰ ਮਿਲੇਗੀ ਪੰਜਾਬ ਦੀ ਸੱਤਾ, ਸਿਰਫ Jagbani ਟੀਵੀ ਤੇ live.
ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਿਜ਼ ਦੇ ਅਧੀਨ ਚੱਲ ਰਹੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਕਮ ਹਸਪਤਾਲ ਦੇ ਡੀ.ਐੱਮ.ਐੱਸ. ਦੀ ਵਿੱਦਿਅਕ ਯੋਗਤਾ ਸਵਾਲਾਂ ਦੇ ਘੇਰੇ 'ਚ ਆ ਗਈ ਹੈ। ਆਰਟੀਆਈ ਦੇ ਇੱਕ ਕਾਰਕੁਨ ਮਨਜੀਤ ਜੌੜਾ ਨੇ ਰਿਪੋਰਟ ਦਾ ਹਵਾਲਾ ਦਿੰਦਿਆਂ deputy medical superintendent doctor RN. Bansal ਤੇ ਇਸ ਅਹੁਦੇ ਦੇ ਲਈ ਲੋੜੀਂਦੀ ਯੋਗਤਾ ਪੂਰੀ ਨਾ ਹੋਣ ਦਾ ਦੋਸ਼ ਲਗਾਇਆ ਹੈ। ਜੌੜਾ ਦਾ ਕਹਿਣਾ ਹੈ ਕਿ ਯੋਗਤਾ ਪੂਰੀ ਨਾ ਹੋਣ ਦੇ ਬਾਵਜੂਦ ਡਾਕਟਰ ਬਾਂਸਲ ਨੂੰ ਡੀ.ਐੱਮ.ਐੱਸ. ਦੇ ਅਹੁਦੇ ਤੇ ਬਿਠਾਉਣ ਪਿੱਛੇ ਪ੍ਰਸ਼ਾਸਨ ਦੀ ਮਿਲੀ ਭਗਤ ਸਾਫ਼ ਝਲਕਦੀ ਹੈ।
ਜਿਹੜਾ ਰਿਕੁਆਇਰਡ ਕੁਆਲੀਫਿਕੇਸ਼ਨ ਰਹਿਣ ਚਾਹੀਦਾ ਹੁੰਦਾ ਹੈ as associate level the professor with at least 3 years associate professor experience ਤੇ ਐਡਮਿਨਿਸਟ੍ਰੇਟਿਵ ਐਕਸਪੀਰੀਅੰਸ, ਜਾਣੀ ਕਿ ਕਮ ਸੇ ਕਮ ਪੋਸਟ ਐਮਡੀ 11 ਸਾਲ ਦਾ ਐਕਸਪੀਰੀਅੰਸ ਚਾਹੀਦਾ ਹੁੰਦਾ ਹੈਗਾ। ਤੇ ਜਦੋਂ ਕਿ ਜਿਹੜੇ ਹੁਣ ਪੋਸਟ ਤੇ ਲਗਾਏ ਗਏ ਨੇਗੇ ਡਾਕਟਰ ਰਵਿੰਦਰਨਾਥ ਬਾਂਸਲ, ਉਹ ਸਿਰਫ ਐਮਬੀਬੀਐਸ ਡਿਗਰੀ ਹੈ ਤੇ ਰਿਕੁਆਇਰਡ ਜਿਹੜੀ ਪੰਜਾਬੀ ਦੀ ਐਲੀਜੀਬਿਲਟੀ ਹੁੰਦੀ ਹੈ, ਉਹ ਵੀ ਪੂਰੀ ਨਹੀਂ ਹੈ ਤੇ ਸਿਰਫ ਇੱਕ ਜਿਹੜਾ ਹਸਪੀਟਲ ਐਡਮਿਨਿਸਟ੍ਰੇਸ਼ਨ ਦਾ ਡਿਪਲੋਮਾ ਇਹਨਾਂ ਕੋਲ। ਕੈਂਡੀਡੇਟ ਨੇ ਅਪਲਾਈ ਕੀਤਾ, ਜਦੋਂ ਕਿ ਇੰਨਾ ਚਿਰ ਲਟਕਾਈ ਰੱਖਿਆ ਪੋਸਟ ਨੂੰ ਤੇ ਸ਼ੋਅ ਕਰਕੇ ਵੀ ਜੀ ਕੋਈ ਅਪੀਅਰ ਨਹੀਂ ਹੋਇਆ ਤੇ ਅਸੀਂ ਤਾਂ ਹੀ ਇੱਕੋ ਕੈਂਡੀਡੇਟ ਹੈ, ਇਹਨੂੰ ਰੱਖ ਰਹੇ ਹੈਗੇ। ਜਦੋਂ ਕਿ ਹਾਈ ਕੋਰਟ ਵੀ ਯੂਨੀਵਰਸਿਟੀ ਨੂੰ ਲਿਖ ਕੇ ਕਹਿ ਚੁੱਕੀ ਹੈਗੀ ਵੀ ਜੇ ਤੁਹਾਡੀਆਂ ਜਿਹੜੀਆਂ ਰਿਕੁਆਇਰਮੈਂਟਸ ਨੇਗੀਆਂ ਜਾਂ ਕੋਈ ਐਲੀਜੀਬਲ ਪੋਸਟ ਲਈ ਕੋਈ ਅਪਲਾਈ ਨਹੀਂ ਕਰਦਾ, ਤਾਂ ਤੁਸੀਂ ਸਿਰਫ ਅਡੌਕ ਬੇਸਿਸ ਤੇ ਰੱਖ ਸਕਦੇ ਹੋ, ਰੈਗੂਲਰ ਪੋਸਟ ਤੇ ਨਹੀਂ ਰੱਖ ਸਕਦੇ।
ਦੱਸ ਦਈਏ ਕਿ ਬੀਤੇ ਦਿਨੀ ਇਸੇ ਮੈਡੀਕਲ ਕਾਲਜ ਅਤੇ ਹਸਪਤਾਲ ਦੇ ਦਰਜਾ 4 ਮੁਲਾਜ਼ਮਾਂ ਵੱਲੋਂ ਡੀ.ਐੱਮ.ਐੱਸ. ਡਾਕਟਰ ਆਰ.ਐਨ. ਬਾਂਸਲ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ। Faridkot ਤੋਂ ਜਗਤਾਰ ਦੁਸਾਂਝ, Jagbani ਟੀਵੀ।